ਪਤੀ ਨੂੰ ਖੁਸ਼ ਕਰਨ ਦਾ ਤਰੀਕਾ। ਜੇਕਰ ਤੁਸੀਂ ਆਪਣੇ ਪਤੀ ਨੂੰ ਖੁਸ਼ ਰੱਖਣਾ ਚਾਹੁੰਦੇ ਹੋ ਨਾ, ਤਾਂ ਤੁਸੀਂ ਉਹਨੂੰ ਉਹਦੀ ਫੇਵਰੇਟ ਸਬਜ਼ੀ ਬਣਾ ਕੇ ਖਿਲਾਇਓ। ਫੇਰ ਦੇਖਿਓ, ਉਹ ਤੁਹਾਡੇ ਨਾਲ ਜਿੰਨਾ ਮਰਜ਼ੀ ਗੁੱਸੇ ਹੋਵੇ, ਜਦੋਂ ਉਹਨੇ ਆਪਣੀ ਫੇਵਰੇਟ ਸਬਜ਼ੀ ਬਣੀ ਹੋਈ ਖਾਧੀ ਨਾ, ਤਾਂ ਉਹਦਾ ਗੁੱਸਾ ਛੂ ਮੰਤਰ ਹੋ ਜਾਣਾ। ਕਿਉਂਕਿ ਕਹਿੰਦੇ ਨੇ ਨਾ ਵੀ ਦਿਲ ਨੂੰ ਰਸਤਾ ਸਿੱਧਾ ਪੇਟ ਰਾਹੀਂ ਜਾਂਦਾ। ਵਾਹ, ਕਿੰਨਾ ਵਧੀਆ ਆਈਡੀਆ ਆ। ਰਾਜ ਨਾ ਕੱਲ ਮੰਮੀ ਜੀ ਕਰਕੇ ਮੇਰੇ ਨਾਲ ਗੁੱਸੇ ਹੋਏ ਨੇ, ਪਰ ਹੁਣ ਨਹੀਂ ਗੁੱਸੇ ਰਹਿੰਦੇ। ਜਦੋਂ ਇਹਨਾਂ ਨੂੰ ਮੈਂ ਆਪਣੇ ਹੱਥ ਦੀ ਬਣਾ ਕੇ ਇਹਨਾਂ ਦੀ ਫੇਵਰੇਟ ਸਬਜ਼ੀ ਖਵਾਈ ਨਾ, ਗੁੱਸਾ ਤਾਂ ਛੂ ਮੰਤਰ ਹੋ ਜਾਣਾ। ਚਲੋ ਬਈ, ਹੁਣ ਬਣਾਉਣੇ ਆ ਇਹਨਾਂ ਦੀ ਫੇਵਰੇਟ ਸਬਜ਼ੀ। ਇਹ ਮੰਮੀ ਜੀ ਕੀ ਕਰੀ ਜਾਂਦੇ ਆ? ਚਲ ਮੈਨੂੰ ਕੀ, ਕੁਝ ਬਣਾਉਂਦੇ ਹੋਣਗੇ, ਮੈਂ ਆਪਣਾ ਬਣਾ ਲੈਂਦੀ ਆ।
ਆ ਕੀ ਕਰ ਰਹੀ ਆ?
ਮੰਮੀ ਜੀ, ਮੈਂ ਤਾਂ ਸਬਜ਼ੀ ਬਣਾਉਣ ਲੱਗ ਰਹੀ ਆ।
ਉਹ ਤੂੰ ਰਹਿਣ ਦੇ, ਸਬਜ਼ੀ ਮੈਂ ਆਪੇ ਬਣਾ ਲੂੰ, ਤੂੰ ਰੋਟੀਆਂ ਬਣਾ ਲਈ।
ਤੁਸੀਂ ਬਣਾਓਗੇ ਸਬਜ਼ੀ?
ਹਾਂ, ਮੈਂ ਬਣਾਉਂਗੀ। ਉਹ ਇਹਦੇ 'ਚ ਹੈਰਾਨੀ ਵਾਲੀ ਕਿਹੜੀ ਗੱਲ ਆ? ਮੈਂ ਕਿਹੜਾ ਕਦੇ ਸਬਜ਼ੀ ਨਹੀਂ ਬਣਾਈ।
ਉਹ ਨਹੀਂ ਮੰਮੀ ਜੀ, ਇਹੋ ਜੀ ਗੱਲ ਨਹੀਂ। ਮੈਂ ਤਾਂ ਇਹ ਗੱਲ ਤੋਂ ਹੈਰਾਨ ਹੋ ਰਹੀ ਸੀ ਨਾ ਵੀ ਜਦੋਂ ਦਾ ਮੇਰਾ ਵਿਆਹ ਹੋਇਆ, ਮੈਂ ਤੁਹਾਨੂੰ ਕਦੇ ਰਸੋਈ 'ਚ ਕੰਮ ਕਰਦਿਆਂ ਨੂੰ ਨਹੀਂ ਦੇਖਿਆ।
ਹੂੰ, ਦੇਖਿਆ ਨਹੀਂ ਇਹਨੇ ਮੈਨੂੰ ਕੰਮ ਕਰਦੀ ਨੂੰ। ਨਹੀਂ, ਤੇਰੇ ਵਿਆਹ ਤੋਂ ਪਹਿਲਾਂ ਤਾਂ ਕੰਮ ਮੈਂ ਹੀ ਕਰਦੀ ਸੀ, ਜਿਹੜਾ ਤੂੰ ਆ ਕੇ ਕਰਦੀ ਸੀ। ਤੈਨੂੰ ਬਸ ਮੈਂ ਕਹਿਤਾ ਨਾ ਤਾਂ ਕਹਿਤਾ, ਸਬਜ਼ੀ ਤਾਂ ਅੱਜ ਮੈਂ ਹੀ ਬਣਾਊ।
ਉਹ ਮੰਮੀ, ਇੰਨਾ ਗੁੱਸੇ ਕਿਉਂ ਹੁੰਨੇ ਹੋ? ਬਣਾ ਲਿਓ ਜਿਹੜੀ ਸਬਜ਼ੀ ਤੁਸੀਂ ਬਣਾਉਣੀ ਆ। ਨਾਲੇ ਜਿਹੜੀ ਸਬਜ਼ੀ ਮੈਂ ਬਣਾਉਣੀ ਹੋ, ਮੈਂ ਆਪੇ ਬਣਾ ਲਊ, ਤੁਸੀਂ ਆਪਦੀ ਸਬਜ਼ੀ ਆਪੇ ਬਣਾ ਲਿਓ।
ਨਹੀਂ, ਤੂੰ ਪਾਗਲ ਹੋਈ ਹੋਈ ਆ? ਜੇ ਤੈਨੂੰ ਮੈਂ ਕਹਿਤਾ ਮੈਂ ਸਬਜ਼ੀ ਬਣਾ ਰਹੀ ਆ ਤਾਂ ਬਣਾ ਰਹੀ ਆ ਨਾ, ਦੋ ਦੋ ਵਾਰੀ ਗੈਸ ਫੂਕਣਾ।
ਵੈਸੇ ਮੰਮੀ, ਤੁਸੀਂ ਬਣਾ ਕੀ ਰਹੇ ਹੋ?
ਮੈਂ ਉਹ ਮੈਂ ਤਾਂ ਰਾਜ ਦੀ ਫੇਵਰੇਟ ਸਬਜ਼ੀ ਬਣਾ ਰਹੀ ਹਾਂ ਪਨੀਰ ਦੀ, ਉਹ ਖੁਸ਼ ਹੋ ਕੇ ਖਾਂਦਾ ਨਾ, ਤਾਂ ਕਰਕੇ।
ਮੰਮੀ, ਇਹ ਸਾਰਾ ਕੁਝ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ ਨਾ?
ਜਾਣ ਬੁੱਝ ਕੇ? ਉਹ ਤੇਰਾ ਕਹਿਣ ਦਾ ਮਤਲਬ ਕੀ ਆ?
ਮੈਨੂੰ ਲੱਗਦਾ ਨਾ ਜ਼ਰੂਰ ਤੁਹਾਨੂੰ ਕੋਈ ਭਣਕ ਲੱਗ ਗਈ, ਜਿਹੜਾ ਤੁਸੀਂ ਮੇਰੇ ਤੋਂ ਪਹਿਲਾਂ ਹੀ ਆ ਕੇ ਰਸੋਈ 'ਚ ਰਾਜ ਦੀ ਫੇਵਰਟ ਸਬਜ਼ੀ ਬਣਾਉਣ ਲੱਗ ਗਏ।
ਤਾਂ ਹੀ ਤਾਂ ਹੀ ਮੈਂ ਵੀ ਸੋਚਾਂ ਵੀ ਮੰਮੀ ਜੀ ਅੱਗੇ ਤਾਂ ਕਦੇ ਰਸੋਈ 'ਚ ਵੜੇ ਨਹੀਂ, ਅੱਜ ਪਤਾ ਨਹੀਂ ਕਿਵੇਂ ਆ ਗਏ।
ਬਾਹਲੀ ਨਾ ਤੂੰ ਆਹ ਤੜਫੜ ਜੀ ਨਾ ਕਰ, ਜਾ ਕੇ ਬਹਿ ਜਾ ਆਪਦੇ ਕਮਰੇ 'ਚ, ਮੈਂ ਬਣਾ ਲੂੰਗੀ ਸਬਜ਼ੀ। ਜਦੋਂ ਨਾ ਰਾਜ ਆ ਗਿਆ, ਬਣਾ ਲਈ ਤੂੰ ਉਦੋਂ ਰੋਟੀਆਂ।
ਐ ਕਿਵੇਂ ਮੰਮੀ ਜੀ? ਇਹ ਆਈਡੀਆ ਮੇਰਾ ਸੀ, ਇਸ ਲਈ ਰਾਜ ਦੀ ਫੇਵਰੇਟ ਸਬਜ਼ੀ ਵੀ ਮੈਂ ਹੀ ਬਣਾਉਂਗੀ।
ਤੈਨੂੰ ਸੁਣਿਆ ਨਹੀਂ ਮੈਂ ਕੀ ਕਿਹਾ?
ਸੁਣਦਾ ਤਾਂ ਮੰਮੀ ਜੀ ਮੈਨੂੰ ਸਾਵਾ, ਪਰ ਸਬਜ਼ੀ ਅੱਜ ਮੈਂ ਹੀ ਬਣਾਉ।
ਪਰਾਂ ਮਰ, ਮੈਂ ਹੀ ਬਣਾਉਂਗੀ ਸਬਜ਼ੀ।
ਮੰਮੀ ਜੀ, ਕੁਛ ਜ਼ਿਆਦਾ ਹੀ ਹੋ ਰਿਹਾ ਆ। ਦੋ ਚੱਕੂ ਮੈਨੂੰ, ਮੈਨੂੰ ਕਰਨ ਦੋ ਕੰਮ।
ਮੈਨੂੰ ਲੱਗਦਾ ਤੈਨੂੰ ਸਿੱਧੀ ਤਰ੍ਹਾਂ ਨਾ ਸਮਝ ਨਹੀਂ ਆਉਂਦੀ ਹਨਾ।
ਆ ਆ ਕੀ ਕਰ ਰਹੇ ਹੋ? ਛੱਡੋ ਮੇਰੀ ਬਾਂਹ।
ਇਹ ਕੀ ਹੋ ਰਿਹਾ ਹੈ?
ਕੁਛ ਨਹੀਂ ਪੁੱਤ, ਕੁਛ ਨਹੀਂ।
ਕੁਛ ਨਹੀਂ ਜੀ, ਉਹ ਤਾਂ ਮੇਰੀ ਬਾਂਹ ਤੇ ਕੀੜਾ ਜਿਹਾ ਚੜਿਆ ਹੋਇਆ ਸੀਗਾ, ਮੰਮੀ ਉਹ ਝਾੜ ਰਹੇ ਸੀ, ਹੈ ਨਾ ਮੰਮੀ?
ਹਾਂ ਪੁੱਤ।
ਤੁਸੀਂ ਜਾ ਕੇ ਅੰਦਰ ਬੈਠੋ ਜੀ, ਮੈਂ ਹੁਣੇ ਤੁਹਾਡੇ ਲਈ ਨਾ ਰੋਟੀ ਬਣਾ ਕੇ ਲੈ ਕੇ ਆਈ।
ਤੂੰ ਚੱਲ ਕੇ ਬੈਠ ਪੁੱਤ ਅੰਦਰ, ਮੈਂ ਬਣਾ ਕੇ ਲੈ ਕੇ ਆਉਣੀ ਹਾਂ ਰੋਟੀ ਸਬਜ਼ੀ।
ਮੰਮੀ, ਮੈਂ ਨਹੀਂ ਖਾਣੀ ਰੋਟੀ।
ਕਿਉਂ ਨਹੀਂ ਖਾਣੀ?
ਜੀ, ਇੰਨਾ ਗੁੱਸਾ ਨਾ ਚੰਗਾ ਨਹੀਂ ਹੁੰਦਾ ਸਿਹਤ ਲਈ।
ਮੈਂ ਕਿਹਾ ਨਾ ਪੁੱਤ, ਮੈਂ ਲੈ ਕੇ ਆਉਣੀ ਤੇਰੇ ਵਾਸਤੇ ਰੋਟੀ।
ਉਹ ਤੁਹਾਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਫਾਰਸੀ ਬੋਲ ਰਿਹਾ ਜਾਂ ਅੰਗਰੇਜ਼ੀ 'ਚ ਭਾਸ਼ਣ ਦੇ ਰਿਹਾ? ਉਹ ਮੈਂ ਖਾਣੀ ਨਹੀਂ ਰੋਟੀ, ਮੈਂ ਰੋਟੀ ਅੱਜ ਖਾ ਕੇ ਆਇਆ।
ਤੂੰ ਰੋਟੀ ਖਾ ਵੀ ਆਇਆ ਰੋਟੀ?
ਤੁਸੀਂ ਖਾ ਵੀ ਆਏ ਰੋਟੀ?
ਹੂੰ।
ਝੂਠ ਬੋਲ ਰਹੇ ਹੋ ਨਾ, ਸਰਾਸਰ ਝੂਠ ਆ। ਬੋਲੋ ਹਾਂ, ਮੈਨੂੰ ਪਤਾ ਜਦੋਂ ਤੁਸੀਂ ਗੁੱਸੇ ਹੁੰਦੇ ਹੋ ਨਾ ਫਿਰ ਕੁਛ ਨਹੀਂ ਖਾਂਦੇ ਪੀਂਦੇ।
ਆਹੋ ਪੁੱਤ, ਇਹਨੇ ਪਹਿਲੀ ਵਾਰੀ ਸਹੀ ਕਿਹਾ ਵਾ। ਨਾਲੇ ਨਾ ਪੁੱਤ, ਮੈਂ ਤੇਰੀ ਫੇਵਰੇਟ ਸਬਜ਼ੀ ਪਨੀਰ ਦੀ ਬਣਾ ਰਹੀ ਆ।
ਮੰਮੀ ਜੀ, ਇਹ ਵੀ ਤਾਂ ਦੱਸ ਦਿਓ ਵੀ ਇਹ ਆਈਡੀਆ ਮੇਰਾ ਸੀ।
ਆਹੋ, ਹੈਗਾ ਸੀ ਤੇਰਾ ਆਈਡੀਆ ਪੁੱਤ, ਇਹ ਤਾਂ ਉਹੀ ਬੋਲੀ ਜਾਂਦੀ ਆ।
ਉਹ ਤੁਹਾਨੂੰ ਮੈਂ ਕਿਵੇਂ ਸਮਝਾਵਾਂ? ਉਹ ਤੁਹਾਨੂੰ ਕਿੰਨੀ ਵਾਰੀ ਕਹਦਾ ਮੈਂ ਰੋਟੀ ਖਾ ਕੇ ਆਇਆ, ਮੈਨੂੰ ਭੁੱਖ ਨਹੀਂ ਹੈਗੀ।
ਜੀ, ਪਰ ਤੁਸੀਂ ਪਨੀਰ ਦੇ ਨਾਲ ਤਾਂ ਨਹੀਂ ਰੋਟੀ ਖਾਧੀ ਹੋਣੀ?
ਓਏ ਪਨੀਰ ਨਾਲ ਹੀ ਖਾ ਕੇ ਆਇਆ, ਕਿਉਂਕਿ ਜਿਹੇ ਜਿਹੇ ਹਾਲਾਤ ਤੁਸੀਂ ਘਰ ਦੇ ਕਰ ਰੱਖੇ ਨੇ ਨਾ, ਘਰੇ ਦਾ ਰੋਟੀ ਖਾਣ ਨੂੰ ਜੀ ਵੀ ਨਹੀਂ ਕਰਦਾ।
ਜੀ ਪਰ
ਉਹ ਬੱਸ ਕਰੋ, ਨਾਲੇ ਮੈਂ ਚੰਗਾ ਭਲਾ ਦੱਸਤਾ ਮੈਂ ਰੋਟੀ ਖਾ ਕੇ ਆਇਆ, ਫੇਰ ਵੀ ਧੱਕੇ ਨਾਲ ਰੋਟੀ ਖਵਾਉਣ ਨੂੰ ਫਿਰਦੇ ਹੋ। ਨਹੀਂ ਤਾਂ ਤੁਹਾਨੂੰ ਪਾਣੀ ਦਾ ਗਲਾਸ ਦੇਣਾ ਵੀ ਤੂੰ ਭਰ ਹੋ ਜਾਂਦਾ।
ਪੁੱਤ, ਗੱਲ ਤਾਂ ਸੁਣ।
ਮੰਮੀ ਜੀ, ਉਹ ਚਲੇ ਗਏ। ਹੁਣ ਐਂ ਕਰੋ, ਆ ਜਿਹੜਾ ਕੰਮ ਕਰਨ ਲੱਗੇ ਸੀ ਨਾ, ਇਹਨੂੰ ਪੂਰਾ ਕਰ ਲਓ, ਸਬਜ਼ੀ ਬਣਾ ਲਓ, ਕਿਉਂਕਿ ਉਹਨਾਂ ਨੇ ਤਾਂ ਰੋਟੀ ਖਾਣੀ ਨਹੀਂ, ਪਰ ਆਪਾਂ ਤਾਂ ਖਾਣੀ ਆ ਨਾ।
ਉਹ ਮੈਡਮ, ਆਪੇ ਬਣਾ ਲਾ। ਆ ਪਏ ਨੇ ਪਿਆਜ਼, ਕੱਟ ਲਾ ਤੇ ਆਪੇ ਤੜਕਾ ਲਾ ਲਾ।
ਪਰ ਸਬਜ਼ੀ ਤਾਂ ਮੰਮੀ ਜੀ ਤੁਸੀਂ ਬਣਾ ਰਹੇ ਸੀ।
ਬਣਾ ਰਹੀ ਸੀ, ਹੁਣ ਨਹੀਂ ਬਣਾਉਂਦੀ।
ਕਰ ਲਓ ਘਿਓ ਨੂੰ ਭਾਂਡੇ। ਜਦੋਂ ਤੁਸੀਂ ਨਹੀਂ ਬਣਾਉਣੀ, ਫਿਰ ਮੈਂ ਵੀ ਨਹੀਂ ਬਣਾਉਂਦੀ।
ਡੈਡੀ, ਇਹਨਾਂ ਦਾ ਤਾਂ ਨਹੀਂ ਕੋਈ ਹੱਲ ਨਿਕਲ ਸਕਦਾ?
ਹਾਂ ਪੁੱਤ, ਇਹਨਾਂ ਦਾ ਨਹੀਂ ਕੋਈ ਹੱਲ ਹੋ ਸਕਦਾ, ਨਾ ਉਹ ਘੱਟ ਆ ਨਾ ਉਹ ਘੱਟ ਆ।
ਸਹੀ ਕਿਹਾ ਡੈਡੀ ਤੁਸੀਂ, ਅੱਗੇ ਤਾਂ ਕਦੇ ਰੋਟੀ ਟਾਈਮ ਸਿਰ ਦਿੱਤੀ ਨਹੀਂ, ਅੱਜ ਦੋਨੇ ਰਸੋਈ 'ਚ ਬੜੀਆਂ ਖੜੀਆਂ ਨੇ।
ਅੱਛਾ ਜੀ, ਇਹ ਚਮਤਕਾਰ ਕਿਵੇਂ ਹੋ ਗਿਆ?
ਪਤਾ ਨਹੀਂ ਡੈਡੀ ਜੀ ਕੀ ਚੱਲ ਰਿਹਾ ਅੱਜ ਇਹਨਾਂ ਦੇ ਦਿਮਾਗ 'ਚ। ਅੱਜ ਤਾਂ ਰਸੋਈ 'ਚ ਇਕੱਠੀਆਂ ਵੀ ਐਂ ਖੜੀਆਂ ਨੇ ਜਿਵੇਂ ਕਦੇ ਲੜੀਆਂ ਨਹੀਂ ਹੁੰਦੀਆਂ।
ਕਮਾਲ ਹੋ ਗਈ ਇਹ ਤਾਂ, ਪਰ ਉਹ ਚਾਹੁੰਦੇ ਆ ਕੀ ਨੇ?
ਇਹੀ ਵੀ ਮੈਂ ਇਹਨਾਂ ਦੇ ਹੱਥ ਦੀ ਬਣੀ ਹੋਈ ਰੋਟੀ ਸਬਜ਼ੀ ਖਾਵਾਂ।
ਅੱਛਾ, ਫੇਰ ਤੂੰ ਕੀ ਕਹਿ ਕੇ ਆਇਆ?
ਡੈਡੀ ਜੀ, ਮੈਂ ਕੀ ਕਰਨਾ ਸੀ, ਮੈਂ ਤਾਂ ਇਹਨਾਂ ਨੂੰ ਜਵਾਬ ਦਿੱਤਾ ਅੱਜ। ਮੈਂ ਕਿਹਾ ਮੈਂ ਤਾਂ ਰੋਟੀ ਬਾਹਰ ਹੀ ਖਾ ਆਇਆ।
ਉਹ ਤੇਰਾ ਭਲਾ ਹੋਵੇ, ਤੂੰ ਜਵਾਬ ਦੇਤਾ, ਪਰ ਹੁਣ ਨਹੀਂ ਮੈਨੂੰ ਰੋਟੀ ਮਿਲਣੀ।
ਕਿਉਂ ਜੀ, ਤੁਹਾਨੂੰ ਕਿਉਂ ਨਹੀਂ ਰੋਟੀ ਮਿਲਣੀ?
ਕਿਉਂਕਿ ਬੇਟਾ ਉਹ ਦੋਏ ਮੂੰਹ ਫੁਲਾ ਕੇ ਬਹਿ ਗਈਆਂ ਹੋਣਗੀਆਂ, ਇੱਕ ਦੂਜੇ ਕੋਨੇ 'ਚ ਬੈਠੀ ਹੋਊ, ਇੱਕ ਦੂਜੇ 'ਚ ਬੈਠੀ ਹੋਊ।
ਨਹੀਂ ਡੈਡੀ, ਐਂ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੇ ਵੀ ਤਾਂ ਖਾਣੀ ਆ ਰੋਟੀ।
ਪੁੱਤ, ਉਹਨਾਂ ਨੂੰ ਰੋਟੀ ਦੀ ਕੀ ਲੋੜ ਆ, ਉਹ ਤਾਂ ਇੱਕ ਦੂਜੀ ਨਾਲ ਲੜ ਕੇ ਹੀ ਆਪਣਾ ਢਿੱਡ ਭਰ ਲੈਣਗੀਆਂ।
ਹੂੰ।
ਜੇ ਨਹੀਂ ਯਕੀਨ ਆਉਂਦਾ ਨਾ, ਤੂੰ ਜਾ ਕੇ ਦੇਖ ਲੈ, ਪਰ ਤੈਂ ਅੱਜ ਮੈਨੂੰ ਭੁੱਖਾ ਮਾਰਤਾ।
ਸਹੀ ਕਿਹਾ ਤੂੰ। ਹੈਂ?
ਕਿਉਂ ਪੁੱਤ, ਆਇਆ ਹੁਣ ਯਕੀਨ?
ਹਾਂਜੀ ਡੈਡੀ ਜੀ, ਦੋਨੇ ਜਾਣੀਆਂ ਫੋਨ 'ਚ ਗੁੜੀਆਂ ਬੈਠੀਆਂ ਨੇ। ਮੰਮੀ ਗੇਮ ਖੇਡਣ ਲੱਗੀ ਹੋਈ ਹੈ ਤੇ ਉਹ ਮਹਾਰਾਣੀ ਪਤਾ ਨਹੀਂ ਕਿਹਦੇ ਨਾਲ ਜੱਕੜ ਮਰੀ ਜਾਂਦੀ ਹੈ।
ਬਸ ਪੁੱਤ, ਮੈਨੂੰ ਆਹ ਪਾਣੀ ਪੀ ਕੇ ਹੀ ਸਾਰਨਾ ਪੈਣਾ।
ਐਂ ਡੈਡੀ ਕਿਵੇਂ ਪਾਣੀ ਪੀ ਕੇ ਕੰਮ ਸਾਰਨਾ ਪੈਣਾ? ਰੁਕੋ, ਮੈਂ ਕਰਦਾ ਲੋਟ ਇਹਨਾਂ ਨੂੰ। ਮੰਮੀ, ਸ਼ੈਲੀ।
ਆਈ ਪੁੱਤ।
ਠੀਕ ਆ, ਠੀਕ ਆ। ਹਾਂਜੀ, ਆਈ, ਇੱਕ ਮਿੰਟ। ਮੈਂ ਤੇਰੇ ਨਾਲ ਫੇਰ ਗੱਲ ਕਰਦੀ ਹਾਂ। ਓਕੇ।
ਹਾਂ ਪੁੱਤ।
ਹਾਂਜੀ, ਬੁਲਾਇਆ?
ਹਾਂਜੀ, ਫਿਰ ਬਣ ਗਈ ਰੋਟੀ?
ਜੀ, ਪਰ ਤੁਸੀਂ ਤਾਂ ਮਨਾ ਕਰਤਾ ਸੀ ਵੀ ਤੁਸੀਂ ਰੋਟੀ ਖਾਣੀ ਨਹੀਂ, ਤੁਸੀਂ ਬਾਹਰੋਂ ਖਾ ਕੇ ਆਏ ਹੋ।
ਉਹ ਤੁਸੀਂ ਵੀ ਕਮਾਲ ਕਰੀ ਜਾਂਦੇ ਹੋ। ਉਹ ਮੇਰੀ ਫੇਵਰਟ ਸਬਜ਼ੀ ਬਣਾਈ ਐ ਤੇ ਮੈਂ ਰੋਟੀ ਨਾ ਖਾਵਾਂ, ਇਹ ਤਾਂ ਹੋ ਹੀ ਨਹੀਂ ਸਕਦਾ।
ਇਹ ਤਾਂ ਪੁੱਤ ਹੀ ਬੋਲੀ ਜਾਂਦੀ ਹੈ, ਮੈਂ ਬਣਾ ਦਿੰਦੀ ਹਾਂ ਤੇਰੇ ਲਈ ਰੋਟੀ।
ਉਹ ਜੇ ਬਣਾਉਣ ਲੱਗੀਆਂ ਨਾ, ਫੇਰ ਕਰਾਰੀ ਜੀ ਬਣਾ ਲਈ ਸਬਜ਼ੀ।
ਉਹਨੂੰ ਆਪਦੇ ਸਵਾਦਾਂ ਦੀ ਲੱਗੀ ਹੋਈ ਹੈ। ਉਹ ਮੈਂ ਤਾਂ ਮੁੰਡੇ ਲਈ ਰੋਟੀ ਬਣਾਉਣੀ ਹੈ, ਇਹਨੂੰ ਭੁੱਖ ਲੱਗੀ ਹੋਈ ਹੈ ਨਾ।
ਮੰਮੀ ਜੀ, ਤੁਸੀਂ ਕਾਹਦੇ ਲਈ ਬਣਾਉਣੀ ਆ ਰੋਟੀ ਸਬਜ਼ੀ? ਮੈਂ ਹੈਗੀ ਆ ਨਾ, ਮੈਂ ਬਣਾ ਲੂੰਗੀ, ਤੁਸੀਂ ਆਰਾਮ ਕਰੋ। ਉਹ ਮੈਂ ਤਾਂ ਮਿੰਟਾਂ ਸਕਿੰਟਾਂ 'ਚ ਬਣਾ ਦਿੰਦੀ ਆ ਰੋਟੀ।
ਉਹ ਕੰਮ ਤਾਂ ਤੇ ਤਾਂ ਮਿੰਟਾਂ ਸਕਿੰਟਾਂ 'ਚ ਹੁੰਦੇ ਨਹੀਂ, ਰੋਟੀ ਕੀ ਤੂੰ ਸੁਆਹ ਬਣਾ ਦੇਗੀ?
ਮੰਮੀ ਜੀ।
ਉਹ ਬੱਸ ਕਰੋ, ਇਹੀ ਕਲੇਸ਼ ਕਰਕੇ ਤਾਂ ਮੈਂ ਰੋਟੀ ਨਹੀਂ ਸੀ ਖਾ ਰਿਹਾ। ਰਹਿਣ ਦੋ ਰੋਟੀ ਬਣਾਉਣ ਨੂੰ।
ਜੀ, ਕੌਣ ਕਰ ਰਿਹਾ ਹੈ ਕਲੇਸ਼? ਕੋਈ ਵੀ ਨਹੀਂ, ਹਨਾ ਮੰਮੀ?
ਹਾਂ ਪੁੱਤ, ਅਸੀਂ ਦੋਵੇਂ ਜਾਣੀਆਂ ਮਿਲ ਕੇ ਬਣਾ ਲੈਂਦੇ ਹਾਂ ਰੋਟੀ।
ਚੱਲੀਏ ਮੰਮੀ ਜੀ?
ਚੱਲ, ਮੈਂ ਬਣਾਉਂਗੀ ਸਬਜ਼ੀ।
ਮੈਂ ਕਿਹਾ ਮੈਂ ਬਣਾਉਂਗੀ।
ਮੈਨੂੰ ਮੇਰੇ ਹੱਥ ਦੀ ਪਸੰਦ ਆ। ਨਹੀਂ, ਮੈਂ ਮੈਂ ਬਸ ਮੈਂ ਤੁਹਾਨੂੰ ਇੱਕ ਵਾਰ ਕਹਤਾ, ਮੈਂ ਬਣਾਉਣੀ ਆ। ਮੈਂ ਤੂੰ ਇੱਧਰ ਹੋਇਆ, ਮੈਂ ਬਣਾਉਣੀ ਆ। ਮੈਂ ਕਿਹਾ ਮੈਂ ਬਣਾਉ। ਤੂੰ ਇੱਧਰ ਹੋਇਆ, ਮੈਂ ਬਣਾਉਣੀ ਆ। ਮੈਂ ਕਿਹਾ ਮੈਂ ਬਸ ਮੈਂ ਤੁਹਾਨੂੰ ਇੱਕ ਵਾਰ ਕਹਤਾ, ਮੈਂ ਬਣਾਉਣੀ ਆ। ਮੈਂ।
ਕਿਉਂ ਡੈਡੀ ਜੀ, ਮੰਨ ਗਏ ਫਿਰ?
ਮੰਨ ਗਿਆ ਪੁੱਤ, ਮੰਨ ਗਿਆ।